ਇਹ ਖਬਰ
ਤੁਸੀਂ ਸੱਚ ਮੰਨੋਗੇ, ਪਿਛਲੇ ਦਿਨਾਂ ਦੇ ਵਿੱਚ ਰਜਿਸਟਰੀਆਂ ਰਾਤ ਨੌ ਨੌ ਵਜੇ ਤੱਕ ਹੋਈਆਂ। ਕੀ ਨੌ ਵਜੇ ਰਜਿਸਟਰੀ ਹੋਣੀ ਚਾਹੀਦੀ ਹੈ ਹਾਲੀ ਸਾਹਿਬ? ਜਦੋਂ ਰਜਿਸਟਰੀ ਤਹਿਸੀਲਦਾਰ ਸਾਹਿਬ ਕੋਲੇ ਪੇਸ਼ ਹੁੰਦੀ ਹੈ, ਉਹ ਰਜਿਸਟਰੀ ਪੇਸ਼ ਹੋ ਗਈ, ਉਹ ਜਾਣ ਬੁੱਝ ਕੇ ਭਗਾ ਕੇ ਮਾਰਦੇ ਰਜਿਸਟਰੀ, ਯਾਰ ਇੰਚ ਘੱਟ ਹੈ ਰਜਿਸਟਰੀ 'ਚ, ਕਾਗਜ਼ ਘੱਟ ਹੈ, ਬਾਅਦ ਚੋਂ ਆਇਆ ਜੀ। ਰਜਿਸਟਰੀ ਉਹਨਾਂ ਨੇ ਪੈਸੇ ਦੇ ਕੇ ਕਰਾਈ ਵਿਚਾਰਿਆਂ ਨੇ, ਕਿਵੇਂ ਕਰਾ ਸਕਦੇ ਹੋਰ ਤੁਸੀਂ ਦੱਸੋ? ਹੋਰ ਤਾਂ ਕੋਈ ਤਰੀਕਾ ਨਹੀਂ, ਮਿੰਨਤ ਤਰਲਾ ਉੱਥੇ ਕਰਨ ਦਿੰਦੇ, ਬਾਹਰ ਕੱਢ ਦਿੰਦੇ, ਬਾਹਰ ਹੋ ਜਾਓ ਕਹਿੰਦੇ। ਕਿਸੇ ਦੀ ਰਜਿਸਟਰੀ ਸੀ, ਮੇਰੇ ਫੋਨ ਤੇ ਤਹਿਸੀਲ ਆਫਿਸ 'ਚ ਪੰਜਾਂ ਮਿੰਟਾਂ 'ਚ ਰਜਿਸਟਰੀ ਕਰ ਦਿੰਦੇ। ਤੇ ਅਰਜੀ ਨਵੀਸਾਂ ਨੂੰ ਮੇਰੀ ਸਪੈਸ਼ਲ ਤੌਰ ਤੇ ਬੇਨਤੀ ਹੈ, ਇਹ ਅਫਸਰਾਂ ਨੇ ਬਦਲ ਜਾਣਾ, ਇਹ ਅਫਸਰ ਸਮੇਂ ਦੇ ਨਾਲ ਆਉਂਦੇ ਹੈ, ਸਮੇਂ ਤੋਂ ਬਾਅਦ ਉਸੇ ਕੁਰਸੀ ਤੇ ਨਵਾਂ ਬੰਦਾ ਆ ਜਾਂਦਾ ਹੈ। ਉਹ ਮੇਰੇ ਡਰ ਤੋਂ ਤੱਕ ਰਜਿਸਟਰੀ ਕਰ ਦੇਣਗੇ। ਉਹ ਸੌ ਬੰਦਾ ਕਿੱਥੇ ਜਾਊਗਾ ਜੀ, ਜਿਹੜਾ ਵਿਚਾਰਾ ਨਾਰਮਲ ਬੰਦਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚਾਹੇ ਤਹਿਸੀਲਾਂ ਦੇ ਭ੍ਰਿਸ਼ਟਾਚਾਰ ਨੂੰ ਲੈ ਕੇ ਕਿੰਨੇ ਵੀ ਚਿੰਤਤ ਹੋਣ, ਪਰ ਭ੍ਰਿਸ਼ਟਾਚਾਰ ਖਤਮ ਨਹੀਂ ਹੋ ਰਿਹਾ। ਹੁਣ Faridkot ਦੇ ਵਿੱਚ ਆਮ ਆਦਮੀ ਪਾਰਟੀ ਦੇ ਹੀ ਵੱਡੇ ਆਗੂ ਨੇ ਇਹ ਮਸਲਾ ਉਠਾਇਆ ਹੈ ਕਿ Faridkot ਦੇ ਵਿੱਚ ਰਜਿਸਟਰੀਆਂ ਕਰਾਉਣ ਦੇ ਲਈ ਕਿਸ ਤਰ੍ਹਾਂ ਭ੍ਰਿਸ਼ਟਾਚਾਰ ਚੱਲ ਰਿਹਾ ਤੇ ਜਿਹੜਾ ਵਿਅਕਤੀ ਪੈਸੇ ਨਹੀਂ ਦਿੰਦਾ ਉਹਨਾਂ ਦੇ ਕਿਸ ਤਰ੍ਹਾਂ ਇਤਰਾਜ਼ ਲਾ ਕੇ ਰਜਿਸਟਰੀਆਂ ਮੋੜੀਆਂ ਜਾ ਰਹੀਆਂ। ਉਹਨਾਂ ਇਹ ਵੀ ਦੱਸਿਆ ਕਿ ਇਸ ਕੰਮ ਦੇ ਵਿੱਚ Faridkot ਦੇ ਹੀ ਕੁਝ ਅਰਜੀ ਨਵੀਸ ਵੀ ਲੱਗੇ ਹੋਏ ਆ ਤੇ ਉਹ ਕਥਿਤ ਤੌਰ ਤੇ ਤਹਿਸੀਲਦਾਰ ਤੇ ਰਜਿਸਟਰੀ ਕਰਾਉਣ ਵਾਲਿਆਂ ਦੇ ਵਿੱਚ ਵਿਚੋਲਗੀ ਕਰਦੇ ਆ, ਪੈਸੇ ਦਵਾਉਂਦੇ ਆ। ਆਓ ਇਸ ਬਾਰੇ ਸਾਰੀ ਜਾਣਕਾਰੀ ਲੈਂਦੇ ਆ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਰਸ਼ ਸੱਚਰ ਤੋਂ ਤੇ ਪੁੱਛਦੇ ਆ ਕਿ Faridkot ਤਹਿਸੀਲ ਦੇ ਵਿੱਚ ਰਜਿਸਟਰੀਆਂ ਕਰਾਉਣ ਨੂੰ ਲੈ ਕੇ ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਤੇ ਉਹਨਾਂ ਦੇ ਧਿਆਨ ਵਿੱਚ ਕਿਸ ਤਰ੍ਹਾਂ ਕਿਸ ਨੇ ਗੱਲ ਲਿਆਂਦੀ ਹੈ।
ਮੇਰੇ ਕੋਲ ਨਾ ਪਿਛਲੇ ਦਿਨਾਂ ਦੇ ਵਿੱਚ ਹਾਲੀ ਸਾਹਿਬ ਆਪਣੇ ਸ਼ਹਿਰ ਦੇ ਕੁਝ ਬੜੇ ਪਤਵੰਤੇ ਸੱਜਣ ਇਕੱਠੇ ਹੋ ਕੇ ਮੇਰੇ ਕੋਲੇ ਆਏ। ਉਹ ਇੱਕ ਰਜਿਸਟਰੀ ਸਾਈ ਇਨਕਲੇਵ ਦੇ ਵਿੱਚ, ਜਦੋਂ ਡੋਗਰ ਬਸਤੀ ਦੇ ਆਪਾਂ ਬੈਕ ਸਾਈਡ ਤੇ ਜਾਂਦੇ ਆ ਨਾ, ਸਾਈ ਇਨਕਲੇਵ ਇੱਕ ਕਲੋਨੀ ਬਣੀ ਹੈ, ਉਸ ਏਰੀਏ ਦੀ ਇੱਕ ਰਜਿਸਟਰੀ ਸੀ ਜਿਹੜੀ ਕਿ ਇੱਕੀ ਅਪ੍ਰੈਲ ਨੂੰ ਸ਼ਾਮ ਨੂੰ ਲਗਭਗ ਚਾਰ ਪੰਜ ਵਜੇ ਦੇ ਕਰੀਬ ਹੁੰਦੀ ਹੈ। ਉਹ ਬੰਦੇ ਵਿਚਾਰੇ ਆਪਦੀ ਰਜਿਸਟਰੀ ਮੇਰੇ ਕੋਲੇ ਲੈ ਕੇ ਆਏ। ਉਹ ਕਹਿੰਦੇ ਜੀ ਵੀ ਸਾਡਾ ਕੋਈ ਨਾ ਕੋਈ ਹੱਲ ਕਰਾ ਕੇ ਦਿਓ, ਅਸੀਂ ਬੜੇ ਔਖੇ ਹਾਂ। ਰਜਿਸਟਰੀ ਵਾਲੇ ਦਿਨ ਅਸੀਂ ਫਸ ਗਏ ਜੀ। ਅਸੀਂ ਜਦੋਂ ਹਾਲੀ ਸਾਹਿਬ ਕੋਈ ਵੀ ਬੰਦਾ, ਉਹ ਭਾਵੇਂ ਵੱਡਾ ਹੈ, ਛੋਟਾ ਹੈ ਜਾਂ ਗਰੀਬ ਹੈ, ਉਹ ਬੰਦਾ ਆਪਦੀ ਸਾਰੀ ਉਮਰ ਦੀ ਕਮਾਈ ਲਾ ਕੇ ਕੋਈ ਜਗ੍ਹਾ ਖਰੀਦਦਾ ਨਾ ਹਾਲੀ ਸਾਹਿਬ, ਤੇ ਉਹਨੂੰ ਇਹ ਹੁੰਦਾ ਵੀ ਮੇਰੀ ਰਜਿਸਟਰੀ 'ਚ ਕੋਈ ਪ੍ਰੋਬਲਮ ਨਾ ਆਵੇ, ਮੈਨੂੰ ਕੋਈ ਦਿੱਕਤ ਨਾ ਆਵੇ। ਉਹ ਬੰਦਾ ਜਦੋਂ ਪੇਮੈਂਟ ਲੈਣ ਦੇਣ ਹੁੰਦਾ, ਉਹ ਬੰਦਾ ਜਿਹਨ ਤੋਂ ਜਗ੍ਹਾ ਖਰੀਦਦਾ ਉਹ ਪੇਮੈਂਟ ਉਸ ਨੂੰ ਦੇ ਦਿੰਦਾ ਹੈ। ਉਸ ਤੋਂ ਬਾਅਦ ਉਹਨੂੰ ਕਾਹਲੀ ਮੱਚ ਜਾਂਦੀ ਹੈ ਦਿਲ ਦੇ ਵਿੱਚ ਵੀ ਯਾਰ ਮੇਰੀ ਹੁਣ ਰਜਿਸਟਰੀ ਹੋ ਜੇ, ਵੀ ਮੈਂ ਪੇਮੈਂਟ ਆਪਦੀ ਜਿੰਨਾ ਤੋਂ ਜਗ੍ਹਾ ਖਰੀਦੀ ਉਹ ਦੇਤੀ ਹੈ। ਤੇ ਉਹਨਾਂ ਦਾ ਫਾਇਦਾ ਮੈਂ ਸਮਝਦਾ ਕੁਝ ਆਫੀਸਰ ਸਹਿਬਾਨ ਇਸ ਗੱਲ ਦਾ ਫਾਇਦਾ ਚੱਕਦੇ ਹੈ। ਹਾਲਾਂਕਿ ਜਿਹੜਾ ਵੀ ਕੋਈ ਵੀ ਬੰਦਾ ਜੇ ਰਜਿਸਟਰੀ ਕਰਾਉਂਦਾ ਹੈ ਨਾ ਹਾਲੀ ਸਾਹਿਬ, ਤੇ ਉਹ ਗਵਰਨਮੈਂਟ ਦੀਆਂ ਗਾਈਡਲਾਈਨਸ ਦੇ ਹਿਸਾਬ ਦੇ ਨਾਲ ਹੀ ਕਰਾਉਂਦਾ। ਜੇ ਗਵਰਨਮੈਂਟ ਕਹਿੰਦੀ ਹੈ ਵੀ ਇਸ ਜਗ੍ਹਾ ਦਾ ਆਹ ਰੇਟ ਦਾ ਮੁੱਲ ਹੈ, ਤੇ ਆਪਾਂ ਉਸੇ ਰੇਟ ਦੇ ਮੁੱਲ ਦੇ ਹਿਸਾਬ ਨਾਲ ਅਸਟਾਮਾਂ ਦੀ ਫੀਸ ਭਰ ਕੇ, ਮੇਰੇ ਹਿਸਾਬ ਨਾਲ ਹਰ ਇੱਕ ਬੰਦਾ ਜਿਹੜੇ ਆਪਣੇ ਅਰਜੀ ਨਵੀਸ ਹੈ, ਆਪਣੇ ਭਰਾ ਹੀ ਹੈ, ਆਪਣੇ ਨੇੜਲੇ ਸਾਰੇ ਬੰਦੇ ਹੈ, ਉਹਨਾਂ ਕੋਲੇ ਜਾ ਕੇ ਆਪਾਂ ਰਜਿਸਟਰੀ ਲਿਖਾਉਣੀ ਹੈ। ਹਰ ਇੱਕ ਚੀਜ਼ ਰਜਿਸਟਰੀ ਜਿਹੜੇ ਆਪਣੇ ਅਰਜੀ ਨਵੀਸਾਂ ਦੇ ਧਿਆਨ ਵਿੱਚ ਹੁੰਦੀ ਹੈ ਵੀ ਕੀ ਕੀ ਅਸੀਂ ਲਾਉਣਾ ਤੇ ਕੀ ਨਹੀਂ ਲਾਉਣਾ। ਜਦੋਂ ਰਜਿਸਟਰੀ ਤਹਿਸੀਲਦਾਰ ਸਾਹਿਬ ਕੋਲੇ ਪੇਸ਼ ਹੁੰਦੀ ਹੈ, ਉਹ ਰਜਿਸਟਰੀ ਪੇਸ਼ ਹੋ ਗਈ, ਉਹ ਜਾਣ ਬੁੱਝ ਕੇ ਭਗਾ ਕੇ ਮਾਰਦੇ ਰਜਿਸਟਰੀ, ਯਾਰ ਇੰਚ ਘੱਟ ਹੈ ਰਜਿਸਟਰੀ 'ਚ, ਕਾਗਜ਼ ਘੱਟ ਹੈ, ਬਾਅਦ ਚੋਂ ਆਇਆ ਜੀ। ਉਹ ਇਹਦੇ ਨਾਲ ਨਾਰਮਲ ਬੰਦੇ ਦਾ ਮਨ ਵਲੂੰਧਰਿਆ ਜਾਂਦਾ, ਉਹ ਹੁੰਦਾ ਯਾਰ ਮੈਂ ਤਾਂ ਪੈਸੇ ਦੇਤੇ। ਉਹ ਇਸ ਗੱਲ ਦਾ ਫਾਇਦਾ ਬਹੁਤ ਬੰਦੇ ਚੱਕਦੇ ਆ। ਜਦੋਂ ਉਹਨੂੰ ਵਿਚਾਰੇ ਨੂੰ ਕਹਿ ਦਿੰਦੇ ਤੇਰਾ ਫਲਾਨਾ ਕਾਗਜ਼ ਘੱਟ ਹੈ, ਆਹ ਫਰਦ ਲੈ ਕੇ ਆ, ਹੁਣੇ ਲੈ ਕੇ ਆ, ਉਹ ਲੈ ਕੇ ਆ। ਹਾਲੀ ਸਾਹਿਬ ਇਸ ਗੱਲ ਦਾ ਨਾ ਕਮਿਊਨੀਕੇਸ਼ਨ ਦਾ ਸਿਸਟਮ ਦਾ ਅੱਜ ਵੀ ਬਹੁਤ ਵੱਡਾ ਗੈਪ ਹੈ, ਜਿਹੜਾ ਕਿ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਬੜੀਆਂ ਚੇਂਜਸ ਕਰਨ ਤੋਂ ਬਾਅਦ ਹੀ ਹੱਲ ਹੋ ਸਕਦਾ।
ਕਿਵੇਂ ਕਰਾਈ ਫਿਰ ਰਜਿਸਟਰੀ ਉਹਨਾਂ ਨੇ?
ਰਜਿਸਟਰੀ ਉਹਨਾਂ ਨੇ ਪੈਸੇ ਦੇ ਕੇ ਕਰਾਈ ਵਿਚਾਰਿਆਂ ਨੇ, ਕਿਵੇਂ ਕਰਾ ਸਕਦੇ ਹੋਰ ਤੁਸੀਂ ਦੱਸੋ? ਹੋਰ ਤਾਂ ਕੋਈ ਤਰੀਕਾ ਨਹੀਂ, ਮਿੰਨਤ ਤਰਲਾ ਉੱਥੇ ਕਰਨ ਦਿੰਦੇ, ਬਾਹਰ ਕੱਢ ਦਿੰਦੇ, ਬਾਹਰ ਹੋ ਜਾਓ ਕਹਿੰਦੇ। ਉੱਥੇ ਫਿਰ ਬੰਦੇ ਵਿੱਚ ਪੈ ਜਾਂਦੇ ਆ ਜਿਨ੍ਹਾਂ ਤੋਂ ਵਿਚਾਰਿਆਂ ਨੇ ਕਿਤੇ ਰਜਿਸਟਰੀ ਰਜਿਸਟਰੀ ਲਿਖਾਈ ਹੁੰਦੀ, ਉਹ ਕਹਿੰਦੇ ਯਾਰ ਵੀ ਇਹ ਭਾਈ ਇਹਦਾ ਕੋਈ ਹੱਲ ਵਸੀਲਾ ਕੋਈ ਹੋਰ ਕੱਢ ਲੈਂਦੇ ਆ। ਤੇ ਜਿਹੜੇ ਬੰਦੇ ਨੇ ਹਾਲੀ ਸਾਹਿਬ ਆਪਦੀ ਸਾਰੀ ਉਮਰ ਦੀ ਕਮਾਈ ਦਿੱਤੀ ਹੁੰਦੀ ਹੈ ਨਾ, ਜਦੋਂ ਉਹ ਕਹਿੰਦਾ ਵੀ ਭਾਈ ਮੈਂ ਜਗ੍ਹਾ ਜੀਨ ਤੋਂ ਖਰੀਦੀ, ਉਹਨੂੰ ਪੈਸੇ ਦੇ ਤੇ ਉਹ ਫਸ ਗਿਆ। ਉਹ ਕਹਿੰਦਾ ਯਾਰ ਜੇ ਕੱਲ੍ਹ ਤੇ ਪੈ ਗਈ, ਅਗਲਾ ਪਤਾ ਨਹੀਂ ਕੱਲ੍ਹ ਨੂੰ ਫ੍ਰੀ ਹੋਊਗਾ ਜਾਂ ਨਹੀਂ ਹੋਊਗਾ, ਮੈਂ ਤਾਂ ਵਿੱਚ ਵਿਚਾਲੇ ਫਸ ਗਿਆ। ਤੇ ਉਹ ਅਗਲਾ ਕਹਿੰਦਾ ਯਾਰ ਚਲੋ ਜਿਹੜਾ ਕੁਛ ਇਹ ਕਹਿੰਦੇ ਆ ਇਹਨੂੰ ਕਰਕੇ ਤੇ ਨਿਬੇੜ ਕੇ ਆਪਾਂ ਰਜਿਸਟਰੀ ਕਰਾਈਏ।
ਯਾਨੀ ਇਸ ਚੀਜ਼ ਦਾ ਤਹਿਸੀਲਦਾਰ ਵਿਭਾਗ ਫਾਇਦਾ ਉਠਾਉਂਦਾ ਤੇ ਜਿਹੜੇ ਕੁਛ ਵਸੀਕਾ ਨਵੀਸ ਉਹਨਾਂ ਨਾਲ ਰਲ ਕੇ ਵਿਚੋਲਗੀ ਕਰਦੇ ਆ।
ਬਿਲਕੁਲ ਕਰਦੇ ਨੇ ਇਹ ਚੀਜ਼। ਮੈਂ ਇੱਕ ਚੀਜ਼ ਸਾਰੇ ਆਪਦੇ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ, ਸਾਰੇ ਆਪਦੇ Faridkot ਦੇ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਚੀਜ਼ ਉਦੋਂ ਹੀ ਰੁਕ ਸਕਦੀ ਹੈ ਜਦੋਂ ਆਪਾਂ ਸਾਰੇ ਜਾਣੇ ਇਕੱਠੇ ਆਵਾਜ਼ ਉਠਾਵਾਂਗੇ। ਤੇ ਅਰਜੀ ਨਵੀਸਾਂ ਨੂੰ ਮੇਰੀ ਸਪੈਸ਼ਲ ਤੌਰ ਤੇ ਬੇਨਤੀ ਹੈ, ਇਹ ਅਫਸਰਾਂ ਨੇ ਬਦਲ ਜਾਣਾ, ਇਹ ਅਫਸਰ ਸਮੇਂ ਦੇ ਨਾਲ ਆਉਂਦੇ ਹੈ, ਸਮੇਂ ਤੋਂ ਬਾਅਦ ਉਸੇ ਕੁਰਸੀ ਤੇ ਨਵਾਂ ਬੰਦਾ ਆ ਜਾਂਦਾ ਹੈ। ਬਟ ਯਾਰ ਰੱਬ ਦਾ ਖੌਫ ਮੰਨੋ, ਡਰ ਮੰਨੋ, ਨਾਰਮਲ ਬੰਦੇ ਨੂੰ ਨਾ ਤੰਗ ਕਰੋ।
ਪੰਜਾਬ ਦੇ ਮੁੱਖ ਮੰਤਰੀ ਬੜਾ ਜ਼ੋਰ ਲਾ ਰਿਹਾ ਇਸ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ, Faridkot ਦੇ ਵਿੱਚ ਕੋਈ ਅਸਰ ਨਹੀਂ ਦਿਖਾਈ ਦਿੱਤਾ।
ਵੇਖੋ, ਮੈਂ Faridkot ਡੇਲੀ ਨਾ ਹਾਲੀ ਸਾਹਿਬ ਬਹੁਤ ਬੰਦਿਆਂ ਨੂੰ ਮਿਲਦਾ ਤੇ ਮੇਰਾ ਮਨ ਬੜਾ ਦੁਖੀ ਹੁੰਦਾ ਹੈ। ਮੈਂ ਇਹ ਨਹੀਂ ਕਹਾਂਗਾ ਵੀ Faridkot ਦੇ ਵਿੱਚ ਇਹ ਬੰਦ ਹੋਇਆ ਜਾਂ ਨਹੀਂ ਹੋਇਆ, ਪਰ ਮੈਂ ਸਾਰੇ ਆਪਦੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਰਾਂਗਾ ਵੀ ਆਪਾਂ ਨੂੰ ਆਪਦੇ ਅਧਿਕਾਰ ਦੇ ਲਈ ਅਵੇਅਰ ਹੋਣਾ ਪਊ। ਜੇ ਆਪਾਂ ਆਵਾਜ਼ ਨਹੀਂ ਚੱਕਾਂਗੇ, ਮੈਂ ਹਾਲੀ ਸਾਹਿਬ ਤੁਹਾਨੂੰ ਇੱਕ ਗੱਲ ਪੁੱਛਣੀ ਚਾਹਾਂਗਾ, ਮੇਰੀ ਕੋਈ ਨਿੱਜੀ ਰਜਿਸਟਰੀ ਤਾਂ ਹੈ ਨਹੀਂ ਸੀ, ਕਿਸੇ ਦੀ ਰਜਿਸਟਰੀ ਸੀ, ਮੇਰੇ ਫੋਨ ਤੇ ਤਹਿਸੀਲ ਆਫਿਸ 'ਚ ਪੰਜਾਂ ਮਿੰਟਾਂ 'ਚ ਰਜਿਸਟਰੀ ਕਰ ਦਿੰਦੇ। ਉਹਨਾਂ ਨੂੰ ਇਹ ਪਤਾ ਵੀ ਇਹ ਕੋਈ ਕਲੇਸ਼ ਕਲੂਸ਼ ਜਾਂ ਕੋਈ ਹੋਰ ਨਾ ਪਾ ਲਏ, ਇਹਨੇ ਕਹਿ ਦੇਣਾ ਵੀ ਯਾਰ ਵੀ ਬੇਸਿਕਲੀ ਵੀ ਤੁਸੀਂ ਮੈਂ ਤੁਹਾਡਾ ਇਹ ਕਰਦਾ ਉਹ ਕਰਦਾ, ਉਹ ਮੇਰੇ ਡਰ ਤੋਂ ਤੱਕ ਰਜਿਸਟਰੀ ਕਰ ਦੇਣਗੇ। ਉਹ ਸੌ ਬੰਦਾ ਕਿੱਥੇ ਜਾਊਗਾ ਜੀ, ਜਿਹੜਾ ਵਿਚਾਰਾ ਨਾਰਮਲ ਬੰਦਾ ਹੈ, ਜਿਹੜੇ ਕਿ ਸੌ ਬੰਦੇ ਦੇ ਪੱਖ ਦੇ ਵਿੱਚ ਸਾਨੂੰ ਆਪਦੇ ਅਧਿਕਾਰ ਜਾਣਦੇ ਹੋਏ ਅਵੇਅਰਨੈਸ ਕਰਨੀ ਚਾਹੀਦੀ ਹੈ।
ਤੁਹਾਡੇ ਪੱਤਰ ਤੋਂ ਬਾਅਦ ਕੋਈ ਐਕਸ਼ਨ ਹੋਇਆ?
ਮੇਰੇ ਪੱਤਰ ਤੋਂ ਬਾਅਦ ਤੁਸੀਂ ਨਾ ਇੱਕ ਕੰਮ ਕਰਿਆ ਜੀ ਹਾਲੀ ਸਾਹਿਬ, ਤੁਸੀਂ ਇੱਕ ਅੱਧੇ ਦਿਨ ਨਾ ਆਪਦੇ ਬਿਨਾਂ ਕੈਮਰੇ ਤੋਂ ਵੈਸੇ ਤਹਿਸੀਲ ਦੇ ਵਿੱਚ ਗੇੜਾ ਕੱਢ ਕੇ ਆਇਆ ਜੀ। ਕੱਲ੍ਹ ਮੈਂ ਤਹਿਸੀਲ ਆਪਦੇ ਦੋ ਬੰਦੇ ਭੇਜੇ ਇਹੀ ਚੀਜ਼ ਦੇਖਣ ਵਾਸਤੇ ਵੀ ਕੀ ਮੇਰੇ ਪੱਤਰ ਤੋਂ ਬਾਅਦ ਕੋਈ ਫਰਕ ਪਿਆ। ਉੱਥੇ ਰਸ਼ ਨਹੀਂ ਸੀਗਾ। ਟਾਈਮ ਦੇ ਨਾਲ ਸਾਰਾ ਨਿਬੇੜ ਕੇ, ਸਿਸਟਮ ਦੇ ਨਾਲ ਨਿਬੇੜ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇੱਥੇ ਕੋਈ ਰੌਲਾ ਨਾ ਪਵੇ, ਕੋਈ ਬੰਦਾ ਖੜਾ ਵੇਟ ਨਾ ਕਰਦਾ ਹੋਵੇ। ਨਹੀਂ ਤਾਂ ਤੁਸੀਂ ਸੱਚ ਮੰਨੋਗੇ, ਪਿਛਲੇ ਦਿਨਾਂ ਦੇ ਵਿੱਚ ਰਜਿਸਟਰੀਆਂ ਰਾਤ ਨੌ ਨੌ ਵਜੇ ਤੱਕ ਹੋਈਆਂ। ਕੀ ਨੌ ਵਜੇ ਰਜਿਸਟਰੀ ਹੋਣੀ ਚਾਹੀਦੀ ਹੈ ਹਾਲੀ ਸਾਹਿਬ? ਨਹੀਂ ਹੋਣੀ ਚਾਹੀਦੀ ਨਾ। ਤੇ ਹੁਣ ਕੱਲ੍ਹ ਮੈਂ ਜਦੋਂ ਆਪਦੇ ਦੋ ਬੰਦੇ ਭੇਜੇ ਇਹੀ ਚੈੱਕ ਕਰਨ ਵਾਸਤੇ ਵੀ ਕੀ ਇੰਨੇ ਜਿਹੜੇ ਹੁਕਮਨਾਮ ਜਿਹੜੇ ਆਪਣੇ ਆਫੀਸਰ ਸਾਹਿਬਾਨ ਹੈ, ਕੀ ਉਹਨਾਂ ਦੇ ਕੋਈ ਕੰਨ ਤੇ ਜੂੰ ਸਿਰਕੀ ਜਾਂ ਨਹੀਂ ਸਿਰਕੀ। ਪਰ ਕੱਲ੍ਹ ਟਾਈਮ ਦੇ ਨਾਲ ਬਹੁਤ ਬੰਦਿਆਂ ਦੀ ਖੱਜਲ ਖਰਾਬੀ ਘਟੀ। ਤੇ ਆਉਣ ਵਾਲੇ ਸਮੇਂ ਮੈਂ ਆਪਦੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਬੇਨਤੀ ਕਰਾਂਗਾ, ਤੁਸੀਂ ਲੋਕ ਸਾਡਾ ਸਾਥ ਦਿਆ ਜੇ, ਆਪਾਂ ਮਿਲ ਕੇ ਇਸ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਮੈਂ ਤੁਹਾਨੂੰ ਹਾਲੀ ਸਾਹਿਬ ਇੱਕ ਗੱਲ ਦੱਸਾਂ, ਇਹ ਚੀਜ਼ ਖਤਮ ਕਰਨੀ ਬਹੁਤ ਮੁਸ਼ਕਲ ਹੈ, ਬਟ ਜੇ ਸਾਥ ਦੇ ਕੇ ਅਸੀਂ ਬਹੁਤ ਹੱਦ ਤੱਕ ਵੀ ਕੰਟਰੋਲ ਕਰ ਜਾਈਏ ਤਾਂ ਸਾਡੇ ਨਾਲ ਦਾ ਕੋਈ ਬੰਦਾ। ਤੁਸੀਂ ਸੱਚ ਮੰਨੋਗੇ, ਪਿਛਲੇ ਦਿਨਾਂ ਦੇ ਵਿੱਚ ਰਜਿਸਟਰੀਆਂ ਰਾਤ ਨੌ ਨੌ ਵਜੇ ਤੱਕ ਹੋਈਆਂ।